ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਵਿਖਾ ਰਹੇ ਆ ਤੁਹਾਨੂੰ, ਇਹ ਪਿੰਡ ਭੁੱਚੋ ਖੁਰਦ, ਭੁੱਚੋ ਖੁਰਦ ਬਠਿੰਡੇ ਜ਼ਿਲ੍ਹੇ ਦਾ ਪਿੰਡ, ਹਾਈਵੇ ਦੇ ਉੱਤੇ ਆਉਂਦਾ ਦੋਸਤੋ। ਤੇ ਹਾਈਵੇ ਹੈਗਾ ਜਿਹੜਾ ਬਠਿੰਡੇ ਤੋਂ ਸੰਗਰੂਰ ਬਰਨਾਲੇ ਨੂੰ ਜਾਂਦੇ ਆ। ਸਿੱਧੂ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਵਪਾਰ ਦਾ ਕੰਮ ਕਰਦਾ, ਬਹੁਤ ਸਾਰੀਆਂ ਵੀਡੀਓ ਬਣਾਈਆਂ। ਵੱਛੀਆਂ ਦੋਸਤੋ ਇੱਥੇ ਜਿਹੜੀਆਂ ਆਉਂਦੀਆਂ ਨਗੀਨੇ ਹੀ ਹੁੰਦੇ ਆ, ਬਹੁਤ ਸੋਹਣੀਆਂ ਵਹਿੜਾਂ ਬਾਈ ਹੋਰੀ ਖਰੀਦਦੇ ਆ ਤੇ ਅੱਗੇ ਵਿਕਰੀ ਵਾਸਤੇ ਹੁੰਦੇ ਆ। ਦੋ ਨਗ ਇਹਦੇ ਚ ਤੁਸੀਂ ਗੱਭਣ ਵੀ ਦੇਖੋਗੇ। ਪਰਲੇ ਪਾਸੇ ਜਰਸੀ ਬਹੁਤ ਸੋਹਣੀ ਖੜੀ ਆ, ਪਰ ਇਹ ਸੇਲ ਹੋਏ ਵੇ ਨਗ ਹੈ। ਇਹ ਤੁਹਾਨੂੰ ਵੈਸੇ ਕਿਉਂਕਿ ਹੁਣ ਵੀਡੀਓ ਦੇ ਵਿੱਚ ਇਹ ਆ ਹੀ ਜਾਣੇ ਆ ਤੇ ਤੁਹਾਨੂੰ ਦਿਖਾ ਦਿੰਨੇ ਆ, ਇੱਕ ਤੁਹਾਨੂੰ ਆਈਡੀਆ ਹੋਊਗਾ ਵੀ ਕਿੱਦਾਂ ਦੀਆਂ ਵੱਛੀਆਂ ਇੱਥੇ ਵਿਕਰੀ ਵਾਲੀਆਂ ਆਉਂਦੀਆਂ। ਸੋ ਇਹ ਤੁਸੀਂ ਪਹਿਲਾਂ ਕੈਮਰੇ ਦੀ ਨਿਗਾਹ 'ਚ ਗੱਭਣ ਜਾਂ ਗੱਭਣ ਹੋਣ ਵਾਲੀਆਂ ਵਹਿੜਾਂ ਇੱਕ ਵਾਰ ਦੇਖੋ। ਸ਼ੁਰੂਆਤ ਆਪਾਂ ਜਿਹੜੇ ਛੋਟੀ ਉਮਰ ਦੇ ਬੱਚੇ ਹੁੰਦੇ ਉਹਨਾਂ ਤੋਂ ਕਰਾਂਗੇ, ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਨਗ ਜਿਹੜਾ ਜੱਚ ਜੂਗਾ ਦੋਸਤੋ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਸੋ ਆਓ ਮਿਲੀਏ ਬਾਈ ਨੂੰ ਤੇ ਕਰਦੇ ਹਾਂ ਸ਼ੁਰੂਆਤ। ਸਭ ਤੋਂ ਛੋਟੀ ਉਮਰ ਦਾ ਬੱਚਾ ਜਿਹੜਾ ਪਹਿਲੇ ਨੰਬਰ ਤੇ ਬੱਧਾ ਹੈ। ਨਿਰਮਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ ਬਾਈ, ਅੱਜ ਸੋਹਣੀਆਂ ਵੱਛੀਆਂ ਤੇ ਕਿੰਨੇ ਨਗ ਹੋਣਗੇ ਟੋਟਲ ਅੰਦਾਜ਼ਾ?
ਬਈ 8-9 ਵੱਛੀਆਂ ਵਿਕ ਗਈਆਂ ਜੀ ਤੇ ਗੱਭਣਾਂ ਸੀਗੀਆਂ 5-6 ਵੱਛੀਆਂ ਦੇ।
ਅੱਛਾ ਠੀਕ ਹੈ, ਠੀਕ ਹੈ,
3 6 ਤਾਂ ਇੱਧਰ ਆਈ ਤੇ 6 ਹੀ ਇੱਧਰ ਆਈ, 12 ਤੇ 2 ਉਧਰ ਆਈ, 14 ਹੀ ਹੈ, ਦੋ ਗੱਭਣਾਂ ਜੀ।
12 ਤੇ 2 ਉਧਰ 14, ਦੋ ਪਰਲੇ ਪਾਸੇ ਵਾਲੀਆਂ ਵਿਕੀਆਂ ਹੋਈਆਂ, ਯਾਨੀ ਟੋਟਲ 24 ਨਗ ਸੀਗੇ, 24 ਦੇ ਵਿੱਚੋਂ 8 ਵਿਕ ਗਏ ਨਾ,
ਹਾਂ, ਉਹ ਜਰਸੀ ਵਿਕੀਆਂ ਜੀ, ਉਹ ਅੰਮ੍ਰਿਤਸਰ ਜਾਣੀ। ਹਾਂਜੀ, 8 ਵਿਕ ਗਈ, ਉਹ 2 ਅੱਡ ਵਿਕੀਆਂ ਜੀ, 10 ਵਿਕੀਆਂ।
2 ਅੱਡ ਵਿਕੀਆਂ, ਠੀਕ ਹੈ, 10 ਵਿਕੀਆਂ ਤੇ 14 ਇਸ ਟਾਈਮ ਫਿਰ ਵੀ ਹੈਗੀਆਂ।
ਹਾਂਜੀ ਹਾਂਜੀ ਹਾਂਜੀ।
ਸ਼ੁਰੂਆਤ ਬਾਈ ਬੱਚੇ ਤੋਂ ਹੀ ਕਰਦੇ ਹਾਂ ਆਪਾਂ। ਇਸ ਖੁਰਨੀ ਦੇ ਉੱਤੇ ਜਿਹੜੇ ਬੱਚੇ ਬੱਧੇ ਵੇ ਆ, ਏਜ ਗਰੁੱਪ।
ਇਹ ਚਾਰ ਜਿਹੜੇ ਚਾਰ ਕੇ ਬੱਚੇ ਜੀ, ਇਹ ਕੋਈ 5-5 ਮੰਨ ਲਓ ਆਹ ਤਾਂ 4 ਮਹੀਨੇ ਦਾ ਬੱਚਾ ਜੀ, ਇਹ 5-6 ਮਹੀਨੇ ਦਾ ਬੱਚਾ, ਉਹ ਬੱਚੀਆਂ ਹੈਗੀਆਂ 7-7 ਮਹੀਨੇ ਦੇ ਕਰੀਬ ਦੋਨੇ।
ਹੂੰ ਹੂੰ ਠੀਕ ਹੈ। ਕੀਮਤ ਨਿਰਮਲ ਬਾਈ ਕੀ ਰਹਿਣੀ ਹੈ?
ਉਹ ਫੋਨ ਤੇ ਹੋਈ ਸਾਰੀ।
ਤੋਰ ਦਈਏ ਇੱਕ ਕਰਕੇ ਫਿਰ ਖੋਲਿਓ ਬਾਈ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਛੋਟੀ ਉਮਰ ਦੇ ਬੱਚੇ ਆ ਸਾਰੇ 6 ਦੇ 6, ਪਰ ਪਹਿਲੇ ਨੰਬਰ ਤੇ ਸਭ ਤੋਂ ਛੋਟੀ ਉਮਰ ਦੀ ਵੱਛੀ, ਤੁਹਾਨੂੰ ਫੇਸ ਵੀ ਦੱਸੂਗਾ, ਢਾਂਚਾ ਵੀ ਦੱਸੂਗਾ। ਬਹੁਤ ਵੀਰ ਡਿਮਾਂਡ ਕਰਦੇ ਹੁੰਦੇ ਆ ਵੀ ਵੱਛੀ ਸਾਨੂੰ ਭਾਅ ਨਾ ਮਿਲ ਜੇ ਭਾਵੇਂ ਉਮਰ ਛੋਟੀ ਹੋਵੇ। ਸੋ ਦੇਖੋ ਢਾਂਚੇ ਦੀ ਵੀ ਸੋਹਣੀ ਆ ਵੱਛੀ, ਰੰਗ ਰੂਪ ਸੋਹਣਾ ਤੇ ਹਜੇ ਹੁਣ ਹੀ ਦੁੱਧ ਪੀਣੋਂ ਹਟੀ ਹੋਊਗੀ। ਹੁਣ ਇਹ ਤੋਂ ਬਾਅਦ ਤੁਸੀਂ ਕਾਫ ਗਰੋਰ ਇਹਨੂੰ ਪਾਉਂਗੇ, ਗਰੋਥ ਕਰੂਗੀ ਕਰਮਾਂ ਵਾਲੀ। ਬੰਦੇ ਬਈ। ਸੋ ਪਹਿਲੇ ਨੰਬਰ ਤੇ ਵੱਛੀ ਤੁਸੀਂ ਦੇਖ ਸਕਦੇ ਹੋ। ਇਹ ਤੋਂ ਬਾਅਦ ਚ ਤੁਹਾਨੂੰ ਇੱਕ ਨਗ ਦਿਖਾਊਂਗਾ ਦੋਸਤੋ, ਜਰਸੀ ਨਸਲ ਦੇ ਵਿੱਚ ਪੈਂਦਾ, ਰੰਗ ਸੋਹਣੇ ਦੀ ਹੈ, ਇਹ ਵੀ ਵੱਛੀ ਤੁਹਾਨੂੰ ਦਿਖਾ ਦੂੰਗਾ। ਤੇ ਅੰਦਾਜ਼ਨ ਖੁਰਨੀ ਜਿਹੜੀ ਹੈ ਬਾਈ ਦੀ ਉਹ 2.75 ਫੁੱਟ ਦੇ ਆਸ-ਪਾਸ ਹੋਊਗੀ, 2.5 ਤੋਂ ਬਾਹਰ ਹੋਊਗੀ, ਉਹਦੇ ਹਿਸਾਬ ਤੇ ਹਾਈਟ ਦੀ ਜੱਜਮੈਂਟ ਕਰਿਓ। ਜਰਸੀ ਵੱਛੀ ਲਾਲ ਰੰਗ ਦੇ ਵਿੱਚ, ਢਾਂਚਾ ਇਹਦਾ ਵੀ ਬਹੁਤ ਸੋਹਣਾ ਤੇ ਆਪਾਂ ਨੂੰ ਪਤਾ ਜਰਸੀ HF ਦੇ ਮੁਕਾਬਲੇ ਕੱਦ ਥੋੜਾ ਘੱਟ ਰੱਖਦੀ ਹੈ, ਪਰ ਸਟਰਕਚਰ ਦੀ ਵੱਛੀ ਬਹੁਤ ਸੋਹਣੀ ਬਣੂਗੀ। ਲਿਆ ਬਾਈ। ਸੋ ਵਿਕਰੀ ਵਾਲੇ ਨਗ ਦੋਸਤੋ ਇੱਥੇ ਬਹੁਤ ਸਾਰੇ ਹੁੰਦੇ ਤੇ ਪੜੀਆਂ ਪੜਾਈਆਂ ਵੱਛੀਆਂ ਜਿੱਥੇ ਜਿਵੇਂ ਠੱਲ ਲੈਂਦੇ ਉਵੇਂ ਜੇ ਢਾਂਚੇ ਦੇ ਨਾਲ ਹੀ ਖੜ ਜਾਂਦੀਆਂ। ਇਹ ਤੋਂ ਬਾਅਦ ਚ HF breed ਦੇ ਵਿੱਚ ਪੈਂਦੀ ਵੱਛੀ।
ਰੇਟ ਫੋਨ ਦੇ ਉੱਤੇ ਹੋਊਗਾ, ਤੁਹਾਨੂੰ ਜਿਹੜਾ ਨਗ ਜਚੇ ਉਹਦੀ ਕੀਮਤ ਤੁਸੀਂ ਪਤਾ ਕਰ ਲਿਓ ਜੇ। ਸ਼ਾਮ ਦਾ ਟਾਈਮ ਆ ਦੋਸਤੋ ਤੇ ਪੱਠੇ ਖਾਣ ਦੀ ਖਿੱਚ ਇਹਨਾਂ ਨੂੰ ਹੈਗੀ ਹੈ ਇਹਨਾਂ ਬੱਚਿਆਂ ਨੂੰ, ਕਿਉਂਕਿ ਪਸ਼ੂ ਨੂੰ ਲਾਲਚ ਹੁੰਦਾ ਪੱਠੇ ਨੀਰੇ ਦਾ। ਸੋ ਇਹ ਵੀ ਵੱਛੀ ਤੁਸੀਂ ਦੇਖ ਸਕਦੇ ਹੋ। ਬੰਦੇ ਬਾਈ, ਇੱਕ ਵਾਈਟ ਰੰਗ ਦੇ ਵਿੱਚ ਜ਼ਿਆਦਾ ਜਿਹੜੀ ਤੁਹਾਨੂੰ ਵੱਛੀ ਦਿਖਾਉਣੇ ਆ, ਚਾਰ ਹੀ ਥਣ ਦਿਸਦੇ ਆ, ਬਾਕੀ ਥਣਾਂ ਦੀ ਤੇ ਦੰਦਾਂ ਦੀ ਜਦੋਂ ਮਰਜ਼ੀ ਤੁਸੀਂ ਬਾਈ ਤੋਂ ਫੋਟੋ ਮੰਗਾਓਗੇ ਤਾਂ ਤੁਹਾਨੂੰ ਮਿਲ ਜਾਣੀ ਹੈ।
ਅੱਜ ਤਾਂ ਹੈ ਨਹੀਂ ਸ਼ੱਕ ਕਿਸੇ ਦੇ ਜੀ, ਕਿਸੇ ਦੇ ਨਾ ਵੱਡੀਆਂ ਨਾ ਛੋਟੀਆਂ, ਸਾਰੀਆਂ ਚਾਰ ਚਾਰ ਹੈ।
ਠੀਕ ਹੈ, ਕਿਸੇ ਵੱਛੀ ਦੇ ਕੋਈ ਸ਼ਾਖ ਨਹੀਂ ਤੇ ਚਾਰ ਚਾਰ ਹੀ ਥਣ ਹੈ। ਸਹੀ। ਬਾਕੀ ਜੇ ਸ਼ਾਖ ਹੋਵੇ ਵੀ ਤਾਂ ਇੱਕ ਗੱਲ ਧਿਆਨ ਚ ਲਿਆ ਰਿਆਂ ਵੀ ਉਹ ਬਰਾਬਰ ਦੀ ਨਹੀਂ ਹੁੰਦੀ ਕਦੇ ਵੀ, ਜਿੰਨੀਆਂ ਹੁਣ ਤੱਕ ਵੀਡੀਓ ਬਣਾਈਆਂ, ਮਤਲਬ ਉਹ ਸਿਰਫ ਨਿਸ਼ਾਨ ਹੀ ਹੁੰਦਾ ਹੈ। ਵੱਛੀ ਦਾ ਢਾਂਚਾ ਦੇਖੋ।
ਉਹ ਆਪਾਂ ਦੱਸ ਵੀ ਦਿੰਦੇ ਹੁੰਦੇ ਤੁਹਾਨੂੰ ਪਤਾ ਜੀ।
ਸਹੀ ਹੈ ਬਾਈ, ਢਾਂਚਾ ਦੇਖਿਓ ਦੋਸਤੋ ਵੱਛੀ ਦਾ, ਬਹੁਤ ਸੋਹਣੀ ਵੱਛੀ, ਫੇਸ ਦੀ ਬਿਊਟੀ ਦੇਖ ਸਕਦੇ ਹੋ, ਸਟਰਕਚਰ ਦੇਖੋ, ਖੜਨੀ ਤਾਂ ਕਮਾਲ ਦੀ ਹੁੰਦੀ ਇੱਥੇ ਬਾਈ ਦਾ ਸਟਾਈਲ ਹੈ, ਕਿਉਂਕਿ ਬਹੁਤ ਵੱਛੀਆਂ ਵੀਰ ਵੇਚਦਾ ਤੇ ਪਸ਼ੂ ਵੀ ਉਸੇ ਹਿਸਾਬ ਤੇ ਰਹਿੰਦਾ ਜਦੋਂ ਜਿੰਨਾ ਹੱਥਾਂ 'ਚ ਹੁੰਦਾ। ਸੋ ਇਹਦਾ ਵੀ ਰੰਗ ਰੂਪ ਤੁਸੀਂ ਦੇਖ ਸਕਦੇ ਹੋ। ਸੋ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ ਦੋਸਤੋ, ਦੂਜੀਆਂ ਨਾਲੋਂ ਥੋੜੀ ਵੱਡੀ ਉਮਰ ਦੀ, ਪਰ ਰੰਗ ਕਮਾਲ ਦਾ ਹੈ, ਚਮਕ ਦੇਖਿਓ ਵੱਛੀ ਦੀ, ਫੇਸ ਦੇਖ ਸਕਦੇ ਹੋ ਦੋਸਤੋ, HF breed ਹੈ।
ਕੰਨ ਦੇਖੋ ਕਿੰਨਾ ਗੋਲ ਹੈ।
ਸਹੀ ਹੈ, ਕੰਨ ਗੋਲ ਤੇ ਢਾਂਚਾ ਦੇਖੋ, ਚਮਕ ਵੀ ਆ ਕੇ ਜਿਹੜਾ ਵੀਰ ਦੇਖੂਗਾ ਉਹਨੂੰ ਸਕਿਨ ਚੋਂ ਦਿਸੂ, ਕਾਲਾ ਰੰਗ ਲਹਿਦਾ ਹੀ ਦਿਸਦਾ। ਇੱਥੇ ਹੀ ਖੜੀ ਰਹਿੰਦੀ ਨਾ, ਮੈਂ ਇੱਧਰ ਦੀ ਘੁੰਮ ਜਾਂਦਾ। ਸੋ ਦੋਸਤੋ ਸਟਰਕਚਰ ਦੇਖ ਲਓ ਵੱਛੀ ਦਾ, ਕਮਾਲ ਆ ਬਈ, ਲੈ ਚੱਲ। ਸੋ ਵੱਛੀ ਦਾ ਸੋਹਣਾ ਰੰਗ ਰੂਪ ਦੋਸਤੋ, ਸੋਹਣੇ ਢਾਂਚੇ ਦੀ ਹੈ ਵੀ। ਜਿਹੜਾ ਵੀਰ ਆਊਗਾ ਵੱਛੀ ਖਰੀਦਣੀ ਚਾਹੂਗਾ, ਜਿਵੇਂ ਇਹ ਵੱਛੀ ਆ ਦੇਖ ਕੇ ਛੱਡਦਾ ਨਹੀਂ, ਇਹ ਗਰੰਟੀ ਹੈ। ਹੁਣ ਇੱਕ ਹੋਰ ਵੱਛੀ ਦੇਖੋ ਇਸੇ ਗਰੁੱਪ ਦੇ ਵਿੱਚੋਂ, ਛੋਟੀ ਉਮਰ ਦੋਸਤੋ ਤੇ ਢਾਂਚਾ ਇਹਦਾ ਵੀ ਬੜਾ ਸੋਹਣਾ।
ਇਹਦੀ ਫਾਰਮ ਦੀ ਵੀਡੀਓ ਹੈਗੀ ਸਾਰੀ।
ਫਾਰਮ ਦੀ ਵੀਡੀਓ ਹੈ।
ਹਾਂਜੀ ਹਾਂਜੀ, ਇਹ ਚਾਰ ਤਿੰਨ ਬੱਚਿਆਂ ਦੀ ਫਾਰਮ ਦੀ ਵੀਡੀਓ ਹੈਗੀ।
ਠੀਕ ਹੈ, ਸੋ ਤਿੰਨ ਵੱਛੀਆਂ ਬਾਈ ਕਹਿੰਦਾ ਫਾਰਮ ਚੋਂ ਲਈਆਂ, ਦੱਸੂਗਾ ਵੀ ਢਾਂਚਾ ਤੁਹਾਨੂੰ ਵੀ ਕਿਸੇ ਚੰਗੀ ਸੰਭਾਲ ਵਾਲੇ ਥਾਂ ਤੋਂ ਇਹ ਵੱਛੀਆਂ ਆਈਆਂ ਹੋਈਆਂ। ਇਹ ਵੀ ਵੱਛੀ ਦੋਸਤੋ ਕਮਾਲ ਦੀ ਚੀਜ਼ ਆ। ਲਿਆ ਬਾਈ, ਉਹ ਖਰੀਦ ਲਓ ਨਗੀਨੇ ਦੋਸਤੋ, ਜਿਹਨੇ ਸਾਈਲੇਜ ਪਾਇਆ ਉਹਦੇ ਵਾਸਤੇ ਇਹ ਸੋਹਣੀਆਂ ਚੀਜ਼ਾਂ। ਰੇਟ ਤਾਂ ਬਾਈ ਨੇ ਦੱਸਣਾ, ਪਰ ਮੈਨੂੰ ਇੰਨਾ ਸ਼ੋਰ ਆ ਵੀ ਜੇ ਤੁਹਾਡੇ ਸਾਈਲੇਜ ਪਾਇਆ ਹੋਇਆ, ਮਿਹਨਤ ਕਰ ਲਓਗੇ, ਪਸ਼ੂਆਂ ਦੀ ਕੀਮਤ ਇੰਨੀ ਕਹਿ ਵੀ ਤੁਹਾਨੂੰ ਨਫਾ ਦੇਣਗੀਆਂ ਕਰਮ ਵਾਲੀਆਂ, ਕਿਸੇ ਗੱਲੋਂ ਤੁਹਾਨੂੰ ਘਾਟਾ ਨਹੀਂ ਦਿਖਾਉਂਦੀਆਂ। ਅੱਗੇ ਥੋੜੀ ਵੱਡੀ ਉਮਰ ਦੀਆਂ ਵੱਛੀਆਂ ਐ, ਇਹ ਵੀ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਦੰਦੋਂ ਦੋਸਤੋ ਕਨਫਰਮ ਖੀਰੀ ਵੱਛੀ ਹੈ, ਰੰਗ ਰੂਪ ਇਹਦਾ ਤੁਸੀਂ ਦੇਖ ਸਕਦੇ ਹੋ, ਪੇਟ ਵਾਲੀ ਵੱਛੀ ਹੈ, ਪਸਲੀ ਕੱਲੀ ਕੱਲੀ ਦਿਸਦੀ ਹੈ ਤੇ ਪੂਰੀ ਬਿੱਥੀ ਦੇ ਉੱਤੇ ਹੈ।
ਇਹਦਾ ਵੀ ਢਾਂਚਾ ਤੁਸੀਂ ਦੇਖ ਸਕਦੇ ਹੋ। ਨਰਮਲ, ਇਹਦੀ ਡੀਵਰਮਿੰਗ ਹੋ ਗਈ ਬਾਈ ਕਿ ਨਹੀਂ?
ਹਾਂ, ਡੀ ਵਰਮਿੰਗ ਹੋਈ ਵੀ।
ਓਕੇ, ਸੋ ਡੀਵਰਮਿੰਗ ਇਹਦੀ ਕਰਤੀ ਹੈ ਦੋਸਤੋ, ਉਹਦੇ ਨਾਲ ਕਈ ਵਾਰਾਂ ਥੋੜਾ ਪੇਟ ਦਾ ਸਾਈਜ਼ ਵੱਧ ਜਾਂਦਾ ਹੁੰਦਾ। ਬਾਕੀ ਉੱਤੋਂ ਸਟਰਕਚਰ ਇਹਦਾ ਬੜਾ ਸੋਹਣਾ ਹੈ, ਪਤਲੀ ਚਮੜੀ ਦੀ ਹੈ ਤੇ ਕੱਲੀ ਕੱਲੀ ਪਸਲੀ ਦਿਸਦੀ। ਹਾਲਾਂਕਿ ਇਹਨੂੰ ਲਿੱਸੀ ਨਹੀਂ ਮੰਨਾਂਗੇ, ਪਰ ਪਸਲੀ ਤੁਹਾਨੂੰ ਕੱਲੀ ਕੱਲੀ ਦਿਸੂਗੀ ਕਿਉਂਕਿ ਦੁੱਧ ਵਾਲੀ ਨਿਕਲੂਗੀ ਵੱਛੀ ਜਦੋਂ ਵੀ ਕਰਮ ਵਾਲੀ ਇਹ ਦੁੱਧ ਤੇ ਆਉਂਦੀ ਹੈ। ਇੱਕ ਇਦੋਂ ਅੱਗੇ ਹੋਰ ਸੰਭੀ ਸੰਭਾਈ ਵੈੜ ਤੁਹਾਨੂੰ ਦਿਖਾਉਣੇ ਆ।
ਇਹ ਦੋ ਦੰਦ ਹੈ ਜੀ।
ਠੀਕ ਹੈ, ਸੋ ਇਹ ਦੋ ਦੰਦ ਦਾ ਦੋਸਤੋ, ਬਾਕੀ ਵੀਡੀਓ 'ਚ ਦੰਦ ਕਨਫਰਮ ਹੋ ਹੀ ਜਾਣੇ ਹੁੰਦੇ। ਠੀਕ ਹੈ, ਓਕੇ ਨਾ। ਸੋ ਦੋ ਦੰਦ, ਦੋ ਦੰਦ ਚੱਕੇ ਹੈ।
ਹੈ ਚੱਕੇ ਜੀ।
ਵਜਨ ਚੰਗਾ ਵੱਛੀ ਦਾ, ਹਾਈਟ ਹੋ ਸਕਦਾ ਘੱਟ ਕਰੇ, ਪਰ ਦਸੰਬਰ ਤੋਂ ਪਹਿਲਾਂ ਪਹਿਲਾਂ ਗੱਭਣ ਹੋ ਜੂਗੀ। Weight ਜਿਹੜਾ ਉਹ ਬਾਡੀ weight ਪੂਰਾ ਹੈ। ਸੋ ਇਹਦਾ ਵੀ ਢਾਂਚਾ ਤੁਸੀਂ ਦੇਖ ਸਕਦੇ ਹੋ। ਲਿਆ ਘੁਮਾ ਲਓ। ਇਹ ਤੋਂ ਅੱਗੇ ਤੁਹਾਨੂੰ ਵੱਖਰਾ ਰੰਗ, ਮੈਂ ਲਾਲ ਚਿੱਟੇ ਡੱਬ ਬੋਲ ਦਿੰਦਾ ਹੁੰਦਾ, ਵੈਸੇ ਆਇਰਸ਼ਾਇਰ ਨਸਲ ਦਾ ਇਹ ਰੰਗ ਰਹਿੰਦਾ।
ਇਹ ਹੈ ਜੀ ਅਸਲੀ ਰੰਗ ਤਾਂ ਇਹੀ ਹੈ ਜੀ।
ਸਹੀ ਹੈ,
ਲੋਕ ਕਹਿੰਦੇ ਆ ਖਾਖਾ ਡੱਬਾ ਐਰ ਸ਼ਹਿਰ ਹੈ ਜੀ, ਇਹਨੂੰ ਕਹਿੰਦੇ ਜੀ।
ਸਹੀ ਹੈ। ਸੋ ਰੰਗ ਜਗਦਾ ਦਿਸੂਗਾ, ਅਲੱਗਾ ਹੀ ਰੰਗ ਰਹਿਣਾ।
ਮੈਂ
ਖੀਰੀ ਵੱਛੀ ਹੈ ਦੋਸਤੋ, ਕਨਫਰਮ ਖੀਰੀ ਹੈ।
ਮੱਥਾ ਦੇਖ ਲਿਆ।
ਸਹੀ ਹੈ ਬਈ, ਲਿਆ। ਸੋ ਦੋਸਤੋ ਇਹ ਆਇਰਸ਼ਾਇਰ ਬਰੀਡ ਘੱਟ ਨਿਕਲਦੇ ਆ ਇਹ ਰੰਗ, ਜਿਹਦੇ ਘਰੇ ਖੜੀ ਹੋਊਗੀ ਹਰੇਕ ਵੀਰ ਦੇਖੂਗਾ ਘਰੇ ਆ ਕੇ, ਕਿਉਂਕਿ ਜਿਹੜੀ ਕਾਮਨ ਚੀਜ਼ ਹੈ ਵਾਈਟ ਤੇ ਬਲੈਕ ਡੱਬ ਜਿਹੜੇ ਹੈਗੇ ਆ ਉਹ ਤਾਂ ਆਮ ਤੌਰ ਤੇ ਹੁੰਦੇ ਆ, ਪਰ ਜਿਹੜੇ ਇਹ ਰੰਗ ਹੈ ਇਹ ਘੱਟ ਘਰਾਂ 'ਚ ਮਿਲਣਗੇ ਤੁਹਾਨੂੰ। ਤੇ ਹਮੇਸ਼ਾ ਜਿਹੜੀ ਚੀਜ਼ ਘੱਟ ਮਿਲਦੀ ਹੈ ਉਹਨੂੰ ਪਸੰਦ ਬਹੁਤਾ ਕੀਤਾ ਜਾਂਦਾ। ਬਾਕੀ ਜਿਹਨੂੰ ਜਚੇ ਦੋਸਤੋ, ਸਟਰਕਚਰ ਵਾਈਜ਼ ਤੁਸੀਂ ਵੱਛੀ ਦੇਖ ਲਓ, ਰੰਗ ਰੂਪ ਇਹਦਾ ਦੇਖ ਲਓ, ਤੇ ਇਹਨੂੰ ਤੁਸੀਂ ਕੋਸ਼ਿਸ਼ ਕਰਿਓ ਵੀ ਆਇਰਸ਼ਾਇਰ ਦਾ ਜੇ ਸੀਮਨ ਅਵੇਲੇਬਲ ਹੋ ਜੇ ਤਾਂ ਘੱਟ ਆਉਂਦਾ, ਫਿਰ ਵੀ ਤੁਸੀਂ ਰੈੱਡ ਵਾਈਟ ਜਿਹੜੇ HF ਬੁੱਲ ਆ ਉਹਨਾਂ ਨੂੰ ਯੂਜ਼ ਕਰ ਸਕਦੇ ਹੋ।
ਨਹੀਂ, ਹੁਣ ਤਾਂ ਬਿਰਕ ਡੇਅਰੀ ਫਾਰਮ ਨੇ ਕਰਤੇ ਲਾਂਚ।
ਠੀਕ ਹੈ,
ਹਾਂਜੀ ਹਾਂਜੀ।
ਸੋ ਬਹੁਤ ਸੋਹਣੀ ਵੱਛੀ ਦੋਸਤੋ, ਅਲੱਗਾ ਹੀ ਰੰਗ ਹੈ, ਤੁਹਾਨੂੰ ਜ਼ਰੂਰ ਪਸੰਦ ਆਊਗੀ। ਮੈਂ ਗੱਲ ਕੰਟੀਨਿਊ ਕਰਦਾ ਵੀ HF ਦੇ ਵਿੱਚ ਜਿਹੜਾ ਰੈੱਡ ਬੁੱਲ ਆ, ਜਿਹੜੇ ਜਿਨ੍ਹਾਂ ਦੇ ਬੱਚੇ ਵਾਈਟ ਤੇ ਰੈੱਡ ਜਿਹੜੇ ਰੰਗ ਦੇ ਆਉਂਦੇ ਆ, ਉਹ ਸੀਮਨ ਇਸ ਟਾਈਮ ਵਰਲਡ ਵਾਈਡ ਵੱਲੋਂ ਵੀ ਆ ਰਿਹਾ। ਤੁਸੀਂ ਆਪਦੇ ਡਾਕਟਰ ਵੀਰ ਨਾਲ ਕਨਫਰਮ ਕਰਕੇ ਇਹ ਜਿਹੜਾ ਉਹ ਸੀਮਨ ਇਸ ਵੱਛੀ ਦੇ ਲਵਾ ਸਕਦੇ ਹੋ। ਅੱਗੇ ਇੱਕ ਬਹੁਤ ਸੋਹਣੀ ਸੰਭੀ ਵੀ ਵੈੜ ਬਾਈ ਖੋਲੂਗਾ, ਇਹਦਾ ਵੀ ਤੁਹਾਨੂੰ ਢਾਂਚਾ ਦਿਖਾਵਾਂਗੇ। ਹਾਂ ਬਾਈ
ਰੁੱਕੇ ਮਾੜੇ ਉਹਨੇ ਉਹ
ਨਰਮਲ ਬਾਈ, ਇਹ ਵੀ ਬਹੁਤ ਸੋਹਣੀ ਸੰਭੀ ਵੀ ਹੈ ਵੱਛੀ, ਇਹ ਵੀ ਫਾਰਮ ਦੇ ਵਿੱਚੋਂ ਹੀ।
ਇਹ ਫਾਰਮ ਦੀ ਹੈ ਜੀ ਬੱਚੀ। ਆਹ ਦੇਖ ਲਓ, ਟੈਗ ਨੰਬਰ ਦੇਖ ਲਓ ਇਹਨਾਂ ਦਾ।
ਦੰਦ ਦਿਖਾ ਦਈਏ। ਠੀਕ ਹੈ,
ਆਹ ਲਓ,
ਸੋ ਦੋਸਤੋ ਫਾਰਮ ਦੇ ਵਿੱਚੋਂ ਆਈ ਵੀ ਹੈ, ਛੋਟਾ ਟੈਗ ਪਾਇਆ ਹੋਇਆ, ਸੰਭੀ ਹੈ, ਸਿਹਤ ਬਹੁਤ ਸੋਹਣੀ ਹੈ ਤੇ ਬਾਕੀ ਬਰੀਡ ਤੁਹਾਨੂੰ ਦੱਸੂਗੀ ਜਦੋਂ ਤੋਰਾਂਗੇ। ਦੰਦ ਪਹਿਲਾਂ।
ਸਾਰਾ ਰਿਕਾਰਡ ਹੈਗਾ ਜੀ, ਮਦਰ ਫਾਦਰ ਰਿਕਾਰਡ।
ਓਕੇ, ਠੀਕ ਹੈ, ਖੀਰੀ ਕਨਫਰਮ ਹੈ।
ਰਿਕਾਰਡ ਪ੍ਰੋਪਰ ਬਾਈ ਕਹਿੰਦਾ ਮਿਲ ਜੂਗਾ, ਬਾਕੀ ਢਾਂਚਾ ਤੁਹਾਨੂੰ ਇਹਦਾ ਦੱਸੂਗਾ। ਜਿਹੜੀਆਂ ਫਾਰਮ 'ਚ ਸੰਭੀਆਂ ਹੁੰਦੀਆਂ ਉਹਨਾਂ ਦੀ ਸਿਹਤ ਦੱਸਦੀ ਹੁੰਦੀ ਹੈ। ਗੁੰਦਵਾਂ ਸਰੀਰ ਹੈ ਬਿਲਕੁਲ, ਕਿਉਂਕਿ ਸਾਈਲੇਜ ਨਾਲ ਪਲੀ ਵੀ ਹੈ। ਇਹਦੀ ਵੀ ਭਾਵੇਂ ਕੱਲੀ ਕੱਲੀ ਪਸਲੀ ਗਿਣ ਲਿਓ, ਪਰ ਰਾਜੀ ਫੁੱਲ ਹੈ। ਸੋ ਵੱਛੀ ਇਹ ਵੀ ਤੁਸੀਂ ਦੇਖੋ, ਸਟਰਕਚਰ ਇਹਦਾ ਦੇਖ ਸਕਦੇ ਹੋ, ਬਲੈਕ ਰੰਗ ਦੇ ਵਿੱਚ ਹੈ ਜ਼ਿਆਦਾ। ਖੀਰੀ ਕਨਫਰਮ ਵੱਛੀ ਦੋਸਤੋ, ਬਹੁਤ ਸੋਹਣੇ ਢਾਂਚੇ ਦੀ। ਫੇਸ ਵੀ ਫੇਰ ਇਹਦਾ ਤੁਸੀਂ ਦੇਖੋ, ਉਹ ਇੱਥੋਂ ਵੀ ਤੁਸੀਂ ਇਹਦਾ ਸਟਰਕਚਰ ਦੇਖ ਸਕਦੇ ਹੋ। ਇੱਕ ਵੱਛੀ ਇਦੂ ਅੱਗੇ ਹੋਰ, ਠੀਕ ਹੈ, ਇਹ ਵੀ ਫਾਰਮ ਦੀ ਬਰੀਡ ਹੈ ਦੋਸਤੋ, ਤੇ ਇਹਦੇ ਵੀ ਆਪਾਂ ਦੰਦ ਤੁਹਾਨੂੰ ਪਹਿਲਾਂ ਦਿਖਾਵਾਂਗੇ।
ਇਹ ਵੀ ਫਾਰਮ ਦੀ ਬੱਚੀ, ਇਹਦੀ ਵੀਡੀਓ
ਠੀਕ ਹੈ ਬਾਈ। ਸੋ 5 ਨੰਬਰ ਟੈਗ ਹੈ ਤੇ ਗੱਭਣ ਵੱਛੀਆਂ ਅੱਜ ਬਾਈ ਨੇ 8 ਵੇਚੀਆਂ, ਵਿੱਚੋਂ ਕੁਛ ਗੱਭਣ ਸੀਗੀਆਂ, ਕੁਛ ਨਾਨ ਪ੍ਰੈਗਨੈਂਟ ਸੀ, ਉਹਨਾਂ ਦੇ ਨਾਲ ਹੀ ਇਹ ਵੱਛੀ ਜਿਹੜੀ ਆਈ ਵੀ ਸੀਗੀ। ਸੋ ਦੰਦੋਂ ਬਸ ਨਿਰਮਲ ਬੋਲ ਹੀ ਦੇ ਬਾਈ, ਖੀਰੀ।
ਆ ਲਓ ਜੀ, ਖੀਰੀ ਦਿਖਾ ਦਿਓ ਜੀ।
ਓਕੇ, ਸੋ ਦੰਦੋਂ ਖੀਰੀ ਹੈ ਦੋਸਤੋ। ਠੀਕ ਹੈ, ਓਕੇ ਜੀ, ਖੀਰੀ ਹੈ। ਜੇ ਖੀਰੀ ਬੋਲਿਆ ਤਾਂ ਉਹਦੀ ਗਾਰੰਟੀ ਤੁਹਾਡੇ ਘਰ ਤੱਕ ਦੀ ਵੀ ਹੋਊਗੀ। ਸੋ ਇਹਦਾ ਵੀ ਢਾਂਚਾ ਤੁਸੀਂ ਵੱਛੀ ਦਾ ਦੇਖ ਸਕਦੇ ਹੋ। ਬਰੀਡ ਵਾਈਜ਼ ਇਹ ਵੀ ਪਿਓਰ HF। ਕਮਾਲ ਆ ਬਈ, ਇਹਦਾ ਵੀ ਢਾਂਚਾ ਜਿਹੜਾ ਉਹ ਬਹੁਤ ਸੋਹਣਾ। ਇਹ ਇਸ ਖੁਰਨੀ ਦੇ ਉੱਤੇ ਬੱਧੀਆਂ ਚੋਂ ਸੈਕੰਡ ਲਾਸਟ ਵੱਛੀ ਹੈ। ਇਹ ਤੋਂ ਬਾਅਦ ਲਾਸਟ ਤੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੀ। ਬਹੁਤ ਸੋਹਣਾ ਰੰਗ ਹੈ ਦੋਸਤੋ ਇਸ ਵੱਛੀ ਦਾ। ਦੰਦ ਪਹਿਲਾਂ ਆਪਾਂ ਕਨਫਰਮ ਕਰਾਂਗੇ, ਕਨਫਰਮ ਖੀਰੀ ਹੈ। ਲੈ ਚੱਲ ਬਾਈ, ਰੰਗ ਰੂਪ ਦੇਖਿਓ ਵੱਛੀ ਦਾ, ਵਾਈਟ ਰੰਗ ਦੇ ਵਿੱਚ ਚਿਹਰੇ ਦੀ ਬਣਾਵਟ ਉਹ ਵੀ ਬੜੀ ਚੰਗੀ ਹੈ ਤੇ ਹਾਈਟ ਲੈਂਥ ਵੀ ਦੇਖ ਲਓ। ਸੋ ਸੋਹਣੇ ਢਾਂਚੇ ਦੀ ਇਹ ਵੀ ਵੱਛੀ। ਇੱਕ ਗੱਲ ਹੋਰ ਇੱਥੇ ਐਡ ਕਰਦੇ ਹਾਂ ਦੋਸਤੋ ਵੀ ਜਦੋਂ ਹਫ਼ਤੇ ਬਾਅਦ ਅਸੀਂ ਵੀਡੀਓ ਲਗਭਗ ਬਣਾਉਂਦੇ ਆ ਤੇ ਹਰੇਕ ਹਫ਼ਤੇ ਨਵੇਂ ਨਗ ਹੁੰਦੇ ਆ। ਇਹ ਗੱਲ ਮੈਂ ਇਸ ਕਰਕੇ ਐਡ ਕੀਤੀ ਹੈ ਕਿਉਂਕਿ ਰੇਟ ਵੀਡੀਓ 'ਚ ਨਹੀਂ ਹੁੰਦੇ ਤਾਂ ਕਈ ਵੀਰਾਂ ਨੂੰ ਇਹ ਲੱਗਦਾ ਵੀ ਸ਼ਾਇਦ ਵੀਡੀਓ 'ਚ ਰੇਟ ਨਹੀਂ ਕੀਤੇ, ਪਸ਼ੂ ਵਿਕਦੇ ਨਹੀਂ ਹੋਣੇ। ਸੋ ਜਿਹਨੇ ਜਿਹੜਾ ਨਗ ਖਰੀਦਣਾ ਹੈ, ਬੈਸਟ ਆਪਸ਼ਨ ਇਹ ਹੁੰਦੀ ਹੈ ਵੀ ਆ ਕੇ ਦੇਖੋ ਪਸ਼ੂ। ਦੂਜੀ ਗੱਲ, ਜਦੋਂ ਹੁਣ ਇਦਾਂ ਦੀਆਂ ਵੱਛੀਆਂ ਕੋਈ ਵੀਰ ਦੇਖਦਾ ਜਿਹੜਾ ਖਾਸ ਕਰਕੇ ਸ਼ੌਕੀਨ ਹੈ HF ਦਾ, ਤਾਂ ਉਹ ਆਪਣੇ ਆਪ ਹੀ ਫੋਨ ਲਾ ਕੇ ਕਨਫਰਮ ਕਰ ਲੈਂਦਾ, ਕਿਉਂਕਿ ਵਪਾਰ ਦਾ ਕੰਮ ਹੈ। ਬਹੁਤ ਸਾਰੇ ਪਸ਼ੂ ਜਿਹੜੇ ਉਹ ਲੋਕਲ ਵੀ ਖਰੀਦਣੇ ਪੈਂਦੇ ਆ, ਫਾਰਮਾਂ 'ਚੋਂ ਵੀ ਖਰੀਦੇ ਜਾਂਦੇ ਹੈ।
ਇਹਦੀ ਵੀਡੀਓ ਹੈਗੀ ਜੀ, ਤਿੰਨਾਂ ਲਾਸਟ ਦੀ ਵੀਡੀਓ ਹੈਗੀ ਜੀ।
ਠੀਕ ਹੈ, ਓਕੇ।
ਹਾਂਜੀ,
ਸੋ ਇਹਨਾਂ ਦੀ ਵੀਡੀਓ ਜਿਹੜੀ ਉਹ ਨਾਲ ਪ੍ਰੋਪਰ ਬਣੀ ਵੀ ਹੈ ਵੱਛੀ।
ਇਹ 10 ਗਾਵਾਂ ਰੱਖੀਆਂ ਬਾਈ ਨੇ, ਆਪਣੇ ਰਾਮਪੁਰੇ ਸਾਈਡ ਤੋਂ ਖਰੀਦੀ ਹੈ ਜੀ।
ਠੀਕ ਹੈ, ਬਹੁਤ ਸੋਹਣੀ ਵੈੜ ਹੈ ਦੋਸਤੋ। ਲਾਸਟ ਉੱਤੇ ਤੁਹਾਨੂੰ ਵੱਡੀ ਖੁਰਨੀ ਤੋਂ ਵਿਖਾ ਰਿਹਾ। ਇਹ ਖੁਰਨੀ ਦੇ ਉੱਤੇ ਬੱਧੇ ਵੈਸੇ ਤਾਂ ਸਾਰੇ ਹੀ ਜਿਹੜੇ ਉਹ ਨਗ ਹੈ ਉਹ ਤੁਹਾਨੂੰ ਜਚਣਗੇ। ਜੇ ਛੋਟੀ ਖੁਰਨੀ ਵਾਲੇ ਪਾਸੇ ਜਾਵਾਂਗੇ ਜਿੱਥੇ ਛੋਟੇ ਬੱਚੇ ਸੀ, ਉੱਥੇ ਵੀ ਬਹੁਤ ਸੋਹਣੀਆਂ ਵਹਿੜਾਂ ਤੁਸੀਂ ਦੇਖੀਆਂ। ਸੋ ਇਹ ਵੱਡੀ ਖੁਰਨੀ ਤੋਂ 6 ਨਗ ਦਿਖਾਤੇ ਆ। ਆਓ ਦੋ ਗੱਭਣ ਵਹਿੜਾਂ ਬਾਈ ਕੋਲ, ਇਹਨਾਂ ਬਾਰੇ ਜਾਣਕਾਰੀ ਲਈਏ। ਨਿਰਮਲ ਬਾਈ, ਕਿੰਨੇ ਚਿਰ ਦੀ ਗੱਭਣ ਬੱਚੀ?
ਇਹ 4 ਮੰਥ ਦੀ ਪ੍ਰੈਗਨੈਂਟ ਹੈ ਜੀ।
ਠੀਕ ਹੈ, ਚੈੱਕ ਪਾਸ ਹੈ।
ਹਾਂਜੀ ਹਾਂਜੀ, ਆਪਣੇ ਵੱਲੋਂ ਹੋਈ ਵੀ ਆ ਵੀ ਬਾਈ ਆਊਗਾ।
ਠੀਕ ਹੈ, ਠੀਕ ਹੈ।
ਇਹ 4 ਦਿਨ ਬੱਚੀ
ਸੋ 4 ਦੰਦ ਦਾ ਦੱਸੋ ਤੇ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਬਾਈ ਨੇ ਕਰਾ ਲਈ ਹੈ। ਜਿਹਨੇ ਇੱਕ ਚੈੱਕ ਪਾਸ ਕਰਾਉਣੀ, ਓਕੇ, ਉਹ ਵੀਰ ਚੈੱਕ ਪਾਸ ਕਰਾ ਕੇ ਲਿਜਾ ਸਕਦਾ।
ਵੀਡੀਓ ਵੀ ਹੈਗੀ ਡਾਕਟਰ ਨਾਲ ਬਣਾਈ।
ਹਾਈਟ ਲੈਂਥ ਇਹਦੀ ਵੀ ਸੋਹਣੀ ਹੈ ਦੱਸੋ।
4 ਮਹੀਨਿਆਂ ਦੀ ਗੱਭਣ ਇਸ ਟਾਈਮ ਇਹ ਚੈੱਕ ਪਾਸ ਫਰਮ ਹੈ।
ਆ ਲਓ ਜੀ, ਬਸ ਆ ਲਓ ਜੀ,
ਢਾਂਚਾ ਤੁਸੀਂ ਦੇਖੋ। ਵੈਸੇ ਸੀਲ ਸ਼ਰੀਫ ਹੈ ਦੋਸਤੋ, ਪਰ ਸੰਭੀਆਂ ਵੱਛੀਆਂ ਨੇ, ਭੱਜਣਾ ਤਾਂ ਹੁੰਦਾ ਹੀ ਹੈ। ਮਸਤੀ ਪਸ਼ੂ ਕਰਦਾ, ਤਾਕਤ ਵਾਲਾ ਖਾਸ ਕਰਕੇ ਜਿਹੜਾ ਸੰਭਿਆ ਹੋਇਆ ਹੋਵੇ। ਉਹ ਬਲੈਕ ਰੰਗ ਦੀ ਹੈ ਦੋਸਤੋ ਇਹ ਵੈੜ।
ਹਾਈਟ ਬਹੁਤ ਹੈ ਜੀ।
ਸਹੀ ਹੈ, ਹਾਈਟ ਲੈਂਥ ਚੰਗੀ ਹੈ, ਕੀਮਤ ਫੋਨ ਤੇ ਰਹਿਣੀ ਹੈ। 4 ਮਹੀਨਿਆਂ ਦੀ ਗੱਭਣ, ਪੂਰੀ ਰੁੱਤ 'ਚ ਹੀ ਸੂਣਾ ਕਰਮ ਵਾਲੀ ਨੇ। ਇੱਕ ਹੋਰ ਵੱਛੀ ਜਿਹੜੀ ਲਾਸਟ ਉੱਤੇ ਤੁਹਾਨੂੰ ਦਿਖਾਉਣੇ ਆ, ਗੱਭਣ ਚੈੱਕ ਪਾਸ ਹੈ, ਦੰਦ ਪਹਿਲਾਂ ਦੇਖ ਲਾਂਗੇ, ਉਸ ਤੋਂ ਬਾਅਦ ਚ ਆਪਾਂ ਇਹਦੇ ਬਾਰੇ ਡਿਟੇਲ ਬਾਈ ਤੋਂ ਪੁੱਛਾਂਗੇ। ਸੋ ਖੀਰੀ ਕਨਫਰਮ ਹੈ। ਠੀਕ ਹੈ ਬਾਈ, ਕਿੰਨੇ ਚਿਰ ਦੀ ਗੱਭਣ ਹੈ?
ਇਹ 3 ਮਹੀਨੇ ਦੀ।
3 ਮਹੀਨਿਆਂ ਦੀ ਚੈੱਕ ਪਾਸ ਦੋਸਤੋ ਵੱਛੀ ਦੇਖੋ, ਰੰਗ ਰੂਪ ਇਹਦਾ ਵੀ ਕਮਾਲ ਦਾ ਹੀ ਹੈ। 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਖੀਰੀ ਵੱਛੀ। ਉਹ ਮਸਤੀ ਕਰਦੀ ਹੈ, ਸੰਭੀ ਚੰਗੀ ਹੈ, ਤਾਂ ਹੀ ਭੱਜਦੀ ਨੱਸਦੀ ਹੈ। ਲਿਆ ਬਾਈ ਨਿਰਮਲ ਬਾਈ, ਜਰਸੀ ਵੱਛੀ ਖੜੀ ਹੈ, ਇਹਦੇ ਨਾਲ ਇੱਕ ਹੋਰ ਵੱਛੀ ਹੈ, ਦੋਨੇ ਵਿਕ ਗਈਆਂ।
ਹਾਂ, ਉਹ ਅਲੱਗ ਵਿਕੀ ਹੈ ਜੀ, ਇਹ ਅਲੱਗ ਬਈ, ਇਹ ਬਾਈ ਉਹ ਅੰਮ੍ਰਿਤਸਰ ਜਾਣੀ ਹੈ ਜੀ, ਇਹ ਗੁਰਦਾਸਪੁਰ ਆ ਭਾਜੀ ਆਪਣੇ ਜੱਗੂ, ਤੇ ਉਹਨਾਂ ਲਈ ਜੀ।
ਠੀਕ ਹੈ, ਠੀਕ ਹੈ। ਅੱਛਾ, ਇਹ ਗੁਰਦਾਸਪੁਰ ਦੋ ਹੀ ਨਗ ਜਾਂ ਇੱਕ ਹੀ ਨਗ ਜਾਣਾ?
ਇਹ ਇੱਕ ਨਾ ਅੰਮ੍ਰਿਤਸਰ ਜਾਣਾ ਜੀ, ਇੱਕ ਇੱਧਰ ਜਾਣਾ ਜੀ।
ਜੇ ਕੋਈ ਉਸ ਏਰੀਏ ਦਾ ਵੀਰ ਵੀਡੀਓ ਦੇਖ ਰਿਹਾ, ਉਹਨੇ ਇੱਕ ਅੱਧਾ ਨਗ ਮੰਗਾਉਣਾ ਹੈ।
ਹਾਂਜੀ, ਮੈਂ ਕਹਿੰਦਾ ਵੀ ਕੱਲ ਨੂੰ ਵੀਡੀਓ ਆਪਣੀ ਅਪਲੋਡ ਹੋਊਗੀ ਜੀ, ਕੱਲ ਨੂੰ ਤਰੀਕ ਹੈਗੀ ਆਪਣੀ 25 ਤਰੀਕ ਨੂੰ, ਤੇ ਕੋਈ ਬਾਈ ਮੰਨ ਲਓ ਵੀ 9-10 ਵਜੇ ਵੀਡੀਓ ਲੋਡ ਹੋਊਗੀ ਤੇ ਦੇਖ ਕੇ ਆਪਣੇ ਜਿਹੜੇ ਵੀ ਕੋਈ ਨਗ ਮੰਗਾਉਣਾ ਜੀ, ਤੇ ਕਿਰਾਏ ਦਾ ਆਪਾਂ ਜਿਹੜਾ ਮੰਨ ਲਓ 3 ਵੱਛੀਆਂ ਗਈਆਂ 4, ਉਹ 4 ਜਗ੍ਹਾ ਹੋ ਜਾਊਗਾ ਜੀ, 3 ਗਈਆਂ 3 ਜਗ੍ਹਾ ਹੋ ਜਾਊਗਾ ਜੀ।
25 ਤਰੀਕ ਹੈ ਕੱਲ੍ਹ। ਹੂੰ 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 ਅੱਛਾ, ਵੈਸੇ ਨਗ ਕਾਫੀ ਹੈ, ਐਡਜਸਟ ਹੋ ਜਾਂਦਾ ਹੋਊਗਾ ਜਿਹਨੇ ਇੱਕ ਪਸ਼ੂ ਲੈਣਾ?
ਅੱਗੇ ਜਾਂਦੇ ਰਹਿੰਦੇ ਜੀ ਆਪਣਾ। ਹਾਂਜੀ, ਮਾਲ ਐਡਜਸਟ ਹੋ ਕੇ ਜਾਂਦਾ ਜਾਣਾ ਜਾਂਦਾ ਜੀ।
ਠੀਕ ਹੈ, ਮਤਲਬ ਕਿਰਾਇਆ ਜਿਹੜਾ ਉਹ ਵੰਡਿਆ ਜਾਊਗਾ ਉਸ ਹਿਸਾਬ।
ਮੰਨ ਲਓ 7-8 ਹਜ਼ਾਰ ਪੈਂਦਾ ਜੀ, 2500 ਵੱਛੀ ਤੇ ਪੈਂਦਾ ਜੀ ਫਿਰ।
ਠੀਕ ਹੈ, ਓਕੇ।
ਹਾਂਜੀ ਹਾਂਜੀ।
ਸੋ ਦੋਸਤੋ ਨਗ ਬਾਈ ਕਹਿੰਦਾ ਵੀ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਬਹੁਤ ਸਾਰੇ ਨਗ ਹੈ, ਅਲੱਗ-ਅਲੱਗ ਏਰੀਏ 'ਚ ਜਾਣੇ ਹੈ। ਤੁਸੀਂ ਇੱਕ ਵੱਛੀ ਖਰੀਦਣੀ ਹੈ ਤਾਂ ਵੀ ਇੱਥੇ ਆ ਕੇ ਦੇਖ ਲਿਓ ਜੇ ਵੱਛੀਆਂ। ਤੁਹਾਡਾ ਕੋਸ਼ਿਸ਼ ਹੋਊਗੀ ਵੀ ਦੋ ਜਾਣਿਆਂ ਦਾ ਰਲਾ ਕੇ ਲੋਟ ਜਿਹੜਾ ਉਹ ਗੱਡੀ ਤੇ ਲੋਡ ਹੋ ਜੇ, ਜਿਹਦੇ ਨਾਲ ਕਿਰਾਇਆ ਤੁਹਾਨੂੰ ਘੱਟ ਪੈ ਜਾਊਗਾ। ਨਗ ਆਪਦੀ ਪਸੰਦ ਦੇ ਖਰੀਦਣੇ ਆ, ਪਰ ਨਗ ਹੈ ਸਾਰੇ ਹੀ ਸੁਨੱਖੇ। ਅੱਜ ਦੀ ਵੀਡੀਓ ਫਿਲਹਾਲ ਇਹਨਾਂ ਵੱਛੀਆਂ ਦੀ ਸੀ। ਤੁਹਾਨੂੰ ਜਿਹੜੀ ਵੈੜ ਜੱਚਦੀ ਹੈ ਉਹਦੀ ਤਸੱਲੀ ਕਰਿਓ ਜੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਹੈ।
ਨੰਦੂ ਉਧਰੋਂ ਵੀ ਚੱਕ ਉਹ ਨਾਲ ਲਾ ਮਟ।